ਗੁਰੂ ਨਾਨਕ ਦੇਵ ਜੀ ਦੀ ਜੀਵਨੀ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ। ਸਿੱਖ ਧਰਮ ਦੇ ਬਾਨੀ। ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਬਾਨੀ ਸਨ। ਉਹਨਾਂ ਦਾ ਜਨਮ ਤਿੰਨ ਵਿਸਾਖ ਪੰਦਰਾਂ ਸੌ ਛੱਬੀ ਬਿਕਰਮੀ ਮੁਤਾਬਕ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਅੱਜ ਕੱਲ੍ਹ ਨਨਕਾਣਾ ਸਾਹਿਬ, ਪਾਕਿਸਤਾਨ ਵਿਖੇ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਪਿਤਾ ਮਹਿਤਾ ਕਾਲੂ ਦੇ ਘਰ ਹੋਇਆ। ਸਿੱਖਾਂ ਵਿੱਚ ਪ੍ਰਚਲਿਤ ਰਵਾਇਤ ਅਨੁਸਾਰ ਆਪ ਦਾ ਜਨਮ ਕੱਤਕ ਦੀ ਪੂਰਨਮਾਸ਼ੀ ਨੂੰ ਮਨਾਇਆ ਜਾਂਦਾ ਹੈ। ਜਨਮ ਸਮੇਂ ਭਾਰਤ ਦੀ ਅਵਸਥਾ। ਜਿਸ ਸਮੇਂ ਆਪ ਸੰਸਾਰ ਵਿੱਚ ਆਏ, ਉਸ ਸਮੇਂ ਭਾਰਤ ਦੀ ਰਾਜਨੀਤਿਕ, ਧਾਰਮਿਕ, ਸਮਾਜਿਕ ਤੇ ਆਰਥਿਕ ਅਵਸਥਾ ਬੜੀ ਦਰਦਨਾਕ ਸੀ। ਉਸ ਸਮੇਂ ਦੇ ਰਾਜੇ ਭਗਿਆੜਾਂ ਦਾ ਰੂਪ ਧਾਰਨ ਕਰ ਚੁੱਕੇ ਸਨ ਤੇ ਉਹਨਾਂ ਦੇ ਅਮੀਰ ਵਜ਼ੀਰ ਕੁੱਤਿਆਂ ਦਾ ਰੂਪ ਧਾਰ ਕੇ ਜਨਤਾ ਦੇ ਮਾਸ ਦੀਆਂ ਬੋਟੀਆਂ ਨੋਚ ਰਹੇ ਸਨ। ਧਾਰਮਿਕ ਤੌਰ ਤੇ ਪਾਖੰਡੀ ਆਗੂਆਂ, ਅੰਧ ਵਿਸ਼ਵਾਸਾਂ ਤੇ ਫੋਕਟ ਕਰਮਕਾਂਡਾਂ ਦਾ ਬੋਲਬਾਲਾ ਸੀ। ਸਮਾਜਿਕ ਤੌਰ ਤੇ ਊਚ ਨੀਚ ਤੇ ਛੂਆਛੂਤ ਦੀ ਜ਼ਹਿਰ ਭਾਰਤ ਦੀ ਨਾੜ-ਨਾੜ ਵਿੱਚ ਫੈਲੀ ਹੋਈ ਸੀ ਤੇ ਹਾਕਮਾਂ ਦੀ ਲੁੱਟ ਖਸੁੱਟ ਨਾਲ ਭਾਰਤ ਜਨਤਾ ਕਰਾਹ ਰਹੀ ਸੀ। ਇਸ ਸਮੇਂ ਦੀ ਦਰਦਨਾਕ ਅਵਸਥਾ ਦਾ ਜ਼ਿਕਰ ਗੁਰੂ ਨਾਨਕ ਦੇਵ ਜੀ ਦੀ ਆਪਣੀ ਬਾਣੀ ਵਿੱਚ ਮਿਲਦਾ ਹੈ। ਬਚਪਨ ਤੇ ਵਿੱਦਿਆ। ਆਪ ਦਾ ਜਨਮ ਹਰੇ ਭਰੇ ਜੰਗਲੀ ਆਲੇ ਦੁਆਲੇ ਵਿੱਚ ਘਿਰੀ ਤਲਵੰਡੀ ਵਿੱਚ ਗੁਜ਼ਰਿਆ। ਸੱਤ ਸਾਲ ਦੀ ਉਮਰ ਵਿੱਚ ਆਪ ਨੂੰ ਚਾਟਸਾਲ ਵਿੱਚ ਪਾਂਧੇ ਕੋਲ ਪੜ੍ਹਨ ਲਈ ਭੇਜਿਆ ਗਿਆ ਤੇ ਆਪ ਨੇ ਆਪਣੇ ਅਧਿਆਤਮਕ ਵਿਚਾਰਾਂ ਨਾਲ ਪਾਂਧੇ ਨੂੰ ਪ੍ਰਭਾਵਿਤ ਕੀਤਾ। ਆਧੁਨਿਕ ਇਤਿਹਾਸਕਾਰਾਂ ਅਨੁਸਾਰ ਆਪ ਪਾਂਧੇ ਤੋਂ ਬਿਨਾਂ ਇੱਕ ਮੌਲਵੀ ਸੈਯਦ ਹੁਸੈਨ ਤੇ ਇੱਕ ਪੰਡਿਤ ਬ੍ਰਿਜਨਾਥ ਸ਼ਰਮਾ ਕੋਲ ਵੀ ਪੜ੍ਹੇ। ਆਪ ਨੇ ਛੋਟੀ ਉਮਰ ਵਿੱਚ ਹੀ ਪੰਜਾਬੀ, ਫਾਰਸੀ, ਹਿੰਦੀ, ਸੰਸਕ੍ਰਿਤ ਤੇ ਹਿਸਾਬ ਕਿਤਾਬ ਦਾ ਗਿਆਨ ਪ੍ਰਾਪਤ ਕਰ ਲਿਆ। ਵਿਆਹ ਤੇ ਸੁਲਤਾਨਪੁਰ ਵਿੱਚ ਮੋਦੀਖਾਨਾ ਚਲਾਉਣਾ। ਜਵਾਨ ਹੋਣ ਤੇ ਆਪ ਦਾ ਮਨ ਪਿਤਾ ਜੀ ਦੀ ਇੱਛਾ ਅਨੁਸਾਰ ਵਾਹੀ, ਵਪਾਰ, ਦੁਕਾਨਦਾਰੀ ਤੇ ਪਸ਼ੂ ਚਾਰਨ ਵਿੱਚ ਨਾ ਲੱਗਾ। ਪਿਤਾ ਜੀ ਨੇ ਆਪ ਦੇ ਮਨ ਨੂੰ ਘਰੇਲੂ ਕੰਮਾਂ ਵੱਲ ਖਿੱਚਣ ਲਈ ਆਪ ਦਾ ਵਿਆਹ ਕਰ ਦਿੱਤਾ, ਪਰ ਆਪ ਦਾ ਮਨ ਸੰਸਾਰਕ ਕੰਮਾਂ ਵੱਲੋਂ ਉਚਾਟ ਰਿਹਾ। ਅੰਤ ਪਿਤਾ ਮਹਿਤਾ ਕਾਲੂ ਨੇ ਆਪਣੇ ਜਵਾਈ ਜੈ ਰਾਮ ਨਾਲ ਸਲਾਹ ਕਰਕੇ ਆਪ ਨੂੰ ਆਪ ਦੀ ਭੈਣ ਨਾਨਕੀ ਕੋਲ ਸੁਲਤਾਨਪੁਰ ਭੇਜ ਦਿੱਤਾ।
ਜਿੱਥੇ ਜੈ ਰਾਮ ਦੇ ਅਸਰ ਰਸੂਖ ਨਾਲ ਆਪ ਨੂੰ ਨਵਾਬ ਦੌਲਤ ਖਾਂ ਲੋਧੀ ਦੇ ਮੋਦੀਖਾਨੇ ਵਿੱਚ ਨੌਕਰੀ ਮਿਲ ਗਈ। ਭੇਖਾਂ ਪਾਖੰਡਾਂ ਦਾ ਅਧਿਐਨ। ਉਸ ਸਮੇਂ ਸੁਲਤਾਨਪੁਰ ਸੂਬੇ ਦੀ ਰਾਜਧਾਨੀ ਹੋਣ ਕਰਕੇ ਧਾਰਮਿਕ, ਰਾਜਸੀ ਤੇ ਸੱਭਿਆਚਾਰਕ ਸਰਗਰਮੀਆਂ ਦਾ ਕੇਂਦਰ ਸੀ। ਇੱਥੇ ਰਹਿ ਕੇ ਆਪ ਨੂੰ ਹਕੂਮਤ ਦੇ ਜ਼ਬਰ, ਮੁੱਲਾਂ, ਕਾਜ਼ੀਆਂ ਤੇ ਜੋਗੀਆਂ ਦੇ ਸੰਤਾਂ ਸਾਧਾਂ ਦੇ ਭੇਖਾਂ ਪਖੰਡਾਂ, ਫੋਕੇ ਕਰਮਕਾਂਡਾਂ ਤੇ ਅੰਧ ਵਿਸ਼ਵਾਸਾਂ ਦੀ ਡੂੰਘੀ ਜਾਣਕਾਰੀ ਪ੍ਰਾਪਤ ਹੋਈ। ਇਸ ਤੋਂ ਬਿਨਾਂ ਆਪ ਇਸ ਤੋਂ ਬਿਨਾਂ ਆਪ ਨੇ ਭਿੰਨ-ਭਿੰਨ ਅਧਿਆਤਮਕ ਮਾਰਗਾਂ ਦੇ ਗਿਰਾਵਟ ਭਰੇ ਜੀਵਨ ਨੂੰ ਨੇੜਿਓਂ ਹੋ ਕੇ ਦੇਖਿਆ। ਵੇਈਂ ਪ੍ਰਵੇਸ਼। ਸੁਲਤਾਨਪੁਰ ਵਿੱਚ ਹੀ ਇੱਕ ਦਿਨ ਆਪ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਗਏ ਤੇ ਤਿੰਨ ਦਿਨ ਅਲੋਪ ਰਹੇ। ਇਸ ਸਮੇਂ ਆਪ ਨੂੰ ਨਿਰੰਕਾਰ ਵੱਲੋਂ ਸੰਸਾਰ ਦਾ ਕਲਿਆਣ ਕਰਨ ਲਈ ਚਾਰ ਦਿਸ਼ਾਵਾਂ ਵੱਲ ਯਾਤਰਾ ਕਰਨ ਦਾ ਸੁਨੇਹਾ ਪ੍ਰਾਪਤ ਹੋਇਆ। ਤਿੰਨ ਦਿਨਾਂ ਪਿੱਛੋਂ ਪ੍ਰਗਟ ਹੋ ਕੇ ਆਪ ਨੇ ਇਹ ਨਾਅਰਾ ਲਾਇਆ, ਨਾ ਕੋਈ ਹਿੰਦੂ, ਨਾ ਮੁਸਲਮਾਨ। ਇਸ ਦੇ ਨਾਲ ਹੀ ਆਪ ਸੰਸਾਰ ਦੇ ਉੱਧਾਰ ਲਈ ਯਾਤਰਾਵਾਂ ਤੇ ਚੱਲ ਪਏ। ਉਦਾਸੀਆਂ। ਆਪ ਨੇ ਚੌਦਾਂ ਸੌ ਸਤਾਨਵੇਂ ਈਸਵੀ ਤੋਂ ਲੈ ਕੇ ਪੰਦਰਾਂ ਸੌ ਬਾਈ ਈਸਵੀ ਦੇ ਸਮੇਂ ਵਿੱਚ ਪੂਰਬ, ਦੱਖਣ, ਉੱਤਰ ਤੇ ਪੱਛਮ ਦੀਆਂ ਚਾਰ ਉਦਾਸੀਆਂ ਯਾਨੀ ਕਿ ਯਾਤਰਾਵਾਂ ਕੀਤੀਆਂ। ਇਹਨਾਂ ਉਦਾਸੀਆਂ ਵਿੱਚ ਆਪ ਨੇ ਅਸਾਮ, ਲੰਕਾ, ਜਿਹਨੂੰ ਆਪਾਂ ਸ਼੍ਰੀਲੰਕਾ ਕਹਿੰਦੇ ਹਾਂ, ਤਾਸ਼ਕੰਦ ਤੇ ਮੱਕਾ ਮਦੀਨਾ ਤੱਕ ਦੀ ਯਾਤਰਾ ਕੀਤੀ। ਇਸ ਸਮੇਂ ਵਿੱਚ ਹੀ ਪੰਦਰਾਂ ਸੌ ਬਾਈ ਈਸਵੀ ਵਿੱਚ ਆਪ ਨੇ ਕਰਤਾਰਪੁਰ ਵਸਾਇਆ। ਇਹਨਾਂ ਉਦਾਸੀਆਂ ਦੇ ਸਮੇਂ ਗੁਰੂ ਸਾਹਿਬ ਨੇ ਲਗਭਗ ਸਾਰੇ ਧਰਮਾਂ ਦੇ ਆਗੂਆਂ ਨਾਲ ਮੁਲਾਕਾਤਾਂ ਕੀਤੀਆਂ ਤੇ ਸਭ ਧਰਮਾਂ ਦੇ ਧਾਰਮਿਕ ਸਥਾਨਾਂ ਦੀ ਯਾਤਰਾ ਕੀਤੀ। ਆਪ ਅਨੇਕ ਪੀਰਾਂ, ਫਕੀਰਾਂ, ਵਲੀਆਂ, ਜੋਗੀਆਂ, ਜਤੀਆਂ, ਸੂਫੀਆਂ, ਸੰਨਿਆਸੀਆਂ, ਸਾਧਾਂ, ਸੰਤਾਂ, ਮੁੱਲਾਂ, ਕਾਜ਼ੀਆਂ ਤੇ ਪੰਡਤਾਂ ਨੂੰ ਮਿਲੇ। ਉਹਨਾਂ ਨਾਲ ਉਚਾਰ ਸੋਰੀ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਤੇ ਉਹਨਾਂ ਨੂੰ ਆਪਣੇ ਵਿਚਾਰ ਦੱਸ ਕੇ ਸਿੱਧੇ ਰਾਹ ਪਾਇਆ। ਆਪ ਦੀ ਸ਼ਖਸੀਅਤ ਅਤੇ ਵਿਚਾਰਾਂ ਦਾ ਹਰ ਇੱਕ ਉੱਪਰ ਡੂੰਘਾ ਪ੍ਰਭਾਵ ਪਿਆ ਤੇ ਆਪ ਹਿੰਦੂਆਂ ਤੇ ਮੁਸਲਮਾਨਾਂ ਵਿੱਚ ਹਰਮਨ ਪਿਆਰੇ ਬਣ ਗਏ। ਆਪ ਦੇ ਅਨੁਯਾਈਆਂ ਨੂੰ ਸਿੱਖ ਕਿਹਾ ਜਾਣ ਲੱਗਾ। ਰੂਹਾਨੀ ਸਿੱਖਿਆ। ਆਪ ਦੀ ਰੂਹਾਨੀ ਸਿੱਖਿਆ ਨੂੰ ਸੰਖੇਪਤ ਰੂਪ ਵਿੱਚ ਇਹਨਾਂ ਸ਼ਬਦਾਂ ਵਿੱਚ ਜਾਣਿਆ ਜਾ ਸਕਦਾ ਹੈ: ਸਾਰੀ ਸ੍ਰਿਸ਼ਟੀ ਨੂੰ ਇੱਕ ਪ੍ਰਭੂ ਦੇ ਹੁਕਮ ਦੀ ਕਾਰ ਤੇ ਇਸ ਦੇ ਕਣ-ਕਣ ਵਿੱਚ ਉਸ ਦੀ ਵਿਆਪਕਤਾ ਨੂੰ ਅਨੁਭਵ ਕਰਕੇ ਸਰਬ ਸਾਂਝ ਤੇ ਸਮਾਨਤਾ ਨੂੰ ਧਾਰਨ ਕਰਦੇ ਹੋਏ ਸੰਤੁਲਿਤ ਜੀਵਨ ਜਿਉਣਾ।
ਆਪ ਦੀ ਵਿਚਾਰਧਾਰਾ ਦੀ ਮਹਾਨਤਾ। ਆਪ ਦੀ ਇਸ ਵਿਚਾਰਧਾਰਾ ਨੇ ਉਸ ਸਮੇਂ ਦੇ ਰਾਜਸੀ, ਸਮਾਜਿਕ ਤੇ ਧਾਰਮਿਕ ਜਬਰ ਜ਼ੁਲਮ ਤੇ ਦੰਭ ਪਾਖੰਡ ਹੇਠ ਲਤਾੜੀ ਤੇ ਕੁਚਲੀ ਜਨਤਾ ਦਾ ਕਾਇਆਕਲਪ ਕਰਨ ਵਿੱਚ ਭਾਰੀ ਹਿੱਸਾ ਪਾਇਆ। ਗੁਰੂ ਜੀ ਦੇ ਪ੍ਰਚਾਰ ਸਦਕਾ ਲੋਕਾਂ ਨੂੰ ਪਾਖੰਡੀ ਲੋਕਾਂ ਅਤੇ ਹੋਰ ਹਰ ਪ੍ਰਕਾਰ ਦੀ ਗਿਰਾਵਟ ਤੋਂ ਛੁਟਕਾਰਾ ਪ੍ਰਾਪਤ ਹੋਣ ਲੱਗਾ ਅਤੇ ਹਰ ਪਾਸੇ ਸਰਬ ਸਾਂਝ ਤੇ ਏਕਤਾ ਦੇ ਭਾਵ ਪ੍ਰਫੁੱਲਤ ਹੋਣ ਲੱਗੇ। ਗੁਰੂ ਜੀ ਦੀ ਇਹ ਵਿਚਾਰਧਾਰਾ ਲੋਕਾਂ ਦੀਆਂ ਦੁਨਿਆਵੀ ਤੇ ਰੂਹਾਨੀ ਦੋਹਾਂ ਕਿਸਮਾਂ ਦੀਆਂ ਲੋੜਾਂ ਪੂਰੀਆਂ ਕਰਦੀ ਸੀ। ਇਸ ਕਰਕੇ ਗੁਰੂ ਜੀ ਦੇ ਵਿਚਾਰਾਂ ਨੇ ਹਰ ਵਰਗ ਤੇ ਹਰ ਧਰਮ ਦੇ ਲੋਕਾਂ ਨੂੰ ਪ੍ਰਭਾਵਿਤ ਕੀਤਾ। ਮਹਾਨ ਕਵੀ ਤੇ ਸੰਗੀਤਾਚਾਰਿਆ। ਗੁਰੂ ਨਾਨਕ ਦੇਵ ਜੀ ਇੱਕ ਮਹਾਨ ਕਵੀ ਅਤੇ ਸੰਗੀਤਾਚਾਰਿਆ ਸਨ। ਆਪ ਨੇ ਉੱਨੀ ਰਾਗਾਂ ਵਿੱਚ ਬਾਣੀ ਰਚੀ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਜਪਜੀ, ਆਸਾ ਦੀ ਵਾਰ, ਸਿੱਧ ਗੋਸ਼ਟੀ, ਪੱਟੀ, ਦੱਖਣੀ ਓਅੰਕਾਰ ਅਤੇ ਬਾਰਾਂ ਮਾਹ ਤੁਖਾਰੀ ਆਦਿ ਆਪ ਦੀਆਂ ਪ੍ਰਸਿੱਧ ਰਚਨਾਵਾਂ ਹਨ। ਗੁਰੂ ਨਾਨਕ ਦੇਵ ਜੀ ਦੀ ਰਚਨਾ ਕਾਵਿ ਰੂਪਾਂ, ਛੰਦਾਂ, ਸ਼ਬਦਾਂ, ਚਿੰਨ੍ਹਾਂ, ਸ਼ਬਦ ਚਿੱਤਰਾਂ ਤੇ ਅਲੰਕਾਰਾਂ ਦਾ ਅਮੁੱਕ ਭੰਡਾਰ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਆਪ ਦੇ ਨੌ ਸੌ ਉਣਾਹਠ ਪਦੇ, ਅਸ਼ਟਪਦੀਆਂ, ਪੌੜੀਆਂ ਤੇ ਛੰਦ ਆਦਿ ਸ਼ਾਮਲ ਹਨ। ਨਿਡਰ ਦੇਸ਼ ਭਗਤ। ਗੁਰੂ ਨਾਨਕ ਦੇਵ ਜੀ ਇੱਕ ਨਿਡਰ ਦੇਸ਼ ਭਗਤ ਸਨ। ਪੰਦਰਾਂ ਸੌ ਇੱਕੀ ਈਸਵੀ ਵਿੱਚ ਪੰਦਰਾਂ ਸੌ ਇੱਕੀ ਈਸਵੀ ਵਿੱਚ ਬਾਬਰ ਦੇ ਭਾਰਤ ਉੱਪਰ ਹਮਲੇ, ਉਸ ਦੁਆਰਾ ਭਾਰਤ ਵਿੱਚ ਮਚਾਈ ਲੁੱਟ ਖਸੁੱਟ, ਕਤਲੇਆਮ ਤੇ ਇਸਤਰੀਆਂ ਦੀ ਬੇਪਤੀ ਵਿਰੁੱਧ ਆਵਾਜ਼ ਉਠਾਉਂਦਿਆਂ ਆਪ ਨੇ ਰੱਬ ਨੂੰ ਉਲਾਮਾ ਦਿੰਦਿਆਂ ਕਿਹਾ, "ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨ ਆਇਆ।" ਅੰਤਿਮ ਸਮਾਂ। ਆਪ ਨੇ ਆਪਣਾ ਅੰਤਿਮ ਸਮਾਂ ਕਰਤਾਰਪੁਰ ਵਿਖੇ ਗੁਜ਼ਾਰਿਆ ਤੇ ਆਪਣੇ ਪਰਿਵਾਰ ਨੂੰ ਨਾਲ ਰੱਖ ਕੇ ਗ੍ਰਹਿਸਤੀਆਂ ਤੇ ਕਿਰਤੀਆਂ ਵਾਲਾ ਜੀਵਨ ਗੁਜ਼ਾਰਿਆ। ਇੱਥੇ ਹੀ ਆਪ ਨੇ ਸਤਸੰਗ ਤੇ ਸਾਂਝੇ ਲੰਗਰ ਦਾ ਪ੍ਰਵਾਹ ਚਲਾਇਆ। ਇੱਥੇ ਹੀ ਆਪ ਨੇ ਚੰਗੀ ਤਰ੍ਹਾਂ ਨਿਰਖ ਪਰਖ ਕੇ ਆਪਣੀ ਗੱਦੀ ਦਾ ਵਾਰਸ ਭਾਈ ਲਹਿਣਾ ਨੂੰ ਚੁਣਿਆ ਤੇ ਉਹਨਾਂ ਨੂੰ ਗੁਰੂ ਅੰਗਦ ਦੇਵ ਦੇ ਨਾਂ ਨਾਲ ਸੁਸ਼ੋਭਿਤ ਕੀਤਾ। ਆਪ ਨੇ ਆਪਣੇ ਸੁਪੁੱਤਰਾਂ ਨੂੰ ਗੁਰਗੱਦੀ ਨੂੰ ਸੰਭਾਲਣ ਦੇ ਅਯੋਗ ਸਮਝਿਆ। ਆਪ ਅੱਸੂ ਸੁਦੀ ਦਸ ਸੰਮਤ ਪੰਦਰਾਂ ਸੌ ਪਚਾਨਵੇਂ ਬਿਕਰਮੀ ਮੁਤਾਬਕ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਕਰਤਾਰਪੁਰ ਵਿੱਚ ਜੋਤੀ ਜੋਤ ਸਮਾ ਗਏ। ਤੁਹਾਨੂੰ ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਹੋ ਜਿਹੀਆਂ ਵੀਡੀਓ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ। ਜੈ ਹਿੰਦ, ਜੈ ਭਾਰਤ।